ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨਾਂ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋ। ਤੇ ਜਿਹੜੀਆਂ ਹੱਡੀਆਂ ਉਹਨਾਂ ਦੇ ਡੰਗਰਾਂ ਦੇ ਟੁੱਟ ਜਾਂਦੇ ਆ, ਐਕਸੀਡੈਂਟ ਹੋ ਜਾਂਦੇ ਆ, ਉਹਨਾਂ ਬਾਰੇ ਜਿਹੜੀ ਆ ਸੰਭਾਲ ਦਾ ਸਾਰਾ ਇਹ ਸਾਹਮਣੇ ਜਿਹੜਾ ਸਟਾਲ ਲੱਗਿਆ, ਇਹਦੇ ਵਿੱਚ ਦੱਸਿਆ ਜਾਂਦਾ ਹੈਗਾ। ਇਹ ਸਟੋਮਚ ਇਹਦਾ ਸਾਰਾ ਅੰਦਰ ਭੋਜਨ ਨਲੀ ਰੋਗ ਹੁੰਦੇ ਆ ਉਹਨਾਂ ਦੇ ਵਿੱਚ, ਉਹ ਮਲੱਪ ਵਗੈਰਾ ਹੋ ਜਾਂਦੇ ਆ, ਉਹ ਇੱਥੇ ਸਾਰੇ ਤਰ੍ਹਾਂ ਦੇ ਸਾਰਾ ਉਹਨਾਂ ਸੂਰ ਫਾਰਮਿੰਗ ਲਾਹੇਵੰਦ ਕਿੱਤਾ। ਜੀ ਆਇਆਂ ਨੂੰ। ਅਲੱਗ-ਅਲੱਗ ਨਸਲਾਂ ਜਿਹੜੀਆਂ ਇਹ ਬਾਈ ਜੀ ਹੁਣ ਘੁਮਾ ਕੇ ਦਿਖਾ ਰਹੇ ਆ। ਇਹ ਜਰਸੀ ਹੈਗੀ ਆ, ਬੜੀ ਛੋਟੀ ਜਿਹੀ ਗਊ ਹੁੰਦੀ ਆ ਇਹ। ਅਲੱਗ-ਅਲੱਗ ਨਸਲ ਦੇ ਆ। ਵੀ ਮੁਰਗੀਆਂ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ, ਨੀਲੀ ਰਾਵੀ ਮੱਝ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਗਊਆਂ ਨੇ, HF, Sahiwal ਤੇ ਮੁਰ੍ਹਾ। ਇਹ ਤੁਸੀਂ ਦੇਖ ਸਕਦੇ ਹੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਹੋ? ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਵਲੌਗ ਦੇ ਵਿੱਚ। ਆਪਦਾ ਨਵਾਂ ਵਲੌਗ ਹੋਏਗਾ ਅੱਜ ਪਸ਼ੂ ਪਾਲਣ ਮੇਲਾ, ਜਿਹੜਾ ਕਿ 2 ਦਿਨ ਚੱਲਣਾ ਹੈਗਾ, 13 ਔਰ 14 ਤਰੀਕ ਨੂੰ। ਤੁਸੀਂ ਇੱਥੇ ਆ ਸਕਦੇ ਹੋ ਤੇ ਹਰੇਕ ਤਰ੍ਹਾਂ ਦੀ ਫੀਡ ਬਾਰੇ, ਡੰਗਰਾਂ ਬਾਰੇ, ਖੇਤੀ, ਪਸ਼ੂਆਂ ਦੇ ਸਿਹਤ ਸੰਭਾਲ ਦਾ ਜਿਹੜਾ ਸਟਾਲ ਲੱਗਾ ਹੈ। ਜਿਵੇਂ ਡੰਗਰਾਂ ਦੀਆਂ ਹੱਡੀਆਂ ਟੁੱਟ ਜਾਣ, ਉਹਨਾਂ ਦੇ ਪਲੇਟਾਂ ਪੈਂਦੀਆਂ, ਕਿਵੇਂ ਪੈਂਦੀਆਂ ਨੇ, ਉਹ ਇੱਥੇ ਸਾਰਾ ਕੁਝ ਇਹਨਾਂ ਕੋਲ ਹੈਗੀ ਜਾਣਕਾਰੀ। ਆਪਾਂ ਪਹੁੰਚ ਚੁੱਕੇ ਆ ਪਸ਼ੂ ਪਾਲਣ ਮੇਲਾ 13-14 ਸਤੰਬਰ 2024 PAU ਲੁਧਿਆਣਾ ਜੀ। ਆਓ ਤੁਹਾਨੂੰ ਮੇਲਾ ਦਿਖਾਉਂਦੇ ਆ ਜੀ, ਡੰਗਰਾਂ ਬਾਰੇ ਤੁਹਾਨੂੰ ਨੌਲੇਜ ਦੇਵਾਂਗੇ। ਇਹ ਹੈ ਪਸ਼ੂਆਂ ਦੀ ਹੈਲਥ ਬਾਰੇ ਜਿਹੜਾ ਦੱਸਦੇ ਆ। ਪਸ਼ੂ ਹਸਪਤਾਲ ਸੇਵਾਵਾਂ ਵਿਭਾਗ, ਇਹ ਸਾਰੇ ਉਹਨਾਂ ਦੀ ਜਿਹੜੀ ਦੇਖਭਾਲ ਲਈ ਆ। ਇੱਧਰ ਜੇ ਉਹਨਾਂ ਦੇ ਕੋਈ ਹੱਡ ਪੈਰ ਟੁੱਟ ਜਾਣ। ਇਹ ਹੈ ਮੁਰਗਾ, ਵਲੈਤੀ ਮੁਰਗਾ, ਇਹਦਾ ਨਾਮ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋ। ਤੇ ਜਿਹੜੀਆਂ ਹੱਡੀਆਂ ਉਹਨਾਂ ਦੇ ਡੰਗਰਾਂ ਦੇ ਟੁੱਟ ਜਾਂਦੇ ਆ, ਐਕਸੀਡੈਂਟ ਹੋ ਜਾਂਦੇ ਆ, ਉਹਨਾਂ ਬਾਰੇ ਜਿਹੜੀ ਆ ਸੰਭਾਲ ਦਾ ਸਾਰਾ ਇਹ ਸਾਹਮਣੇ ਜਿਹੜਾ ਸਟਾਲ ਲੱਗਿਆ, ਇਹਦੇ ਵਿੱਚ ਦੱਸਿਆ ਜਾਂਦਾ ਹੈਗਾ। ਇਹ ਸਟੋਮਚ ਇਹਦਾ ਸਾਰਾ ਅੰਦਰ ਭੋਜਨ ਨਲੀ, ਲੀਵਰ, ਸਾਰਾ ਕੁਝ ਅੱਡ ਅੱਡ ਜਿਹੜਾ ਹੈ ਦੱਸਿਆ ਗਿਆ ਹੈਗਾ। ਇਹ ਜਿਹੜੇ ਸਟਾਲ ਲੱਗੇ ਯੂਨੀਵਰਸਿਟੀ ਦੀ ਵਿਭਾਗ ਦੇ ਵੱਲੋਂ ਲਾਏ ਗਏ ਹੈਗੇ ਆ। ਉਪਲਬਧ ਸੇਵਾਵਾਂ ਇੱਥੇ ਲਿਖੀਆਂ, ਲੈਬੋਰਟਰੀ ਸੁਵਿਧਾਵਾਂ, ਫੈਸਿਲਿਟੀਜ਼, ਪਾਲਤੂ ਜਾਨਵਰਾਂ ਲਈ ਜਿਹੜੀਆਂ ਸੁਵਿਧਾਵਾਂ ਨੇ ਉਹ ਲਿਖਿਆ, ਪੈਟ ਐਨੀਮਲ ਫੈਸਿਲਿਟੀਜ਼ ਤੇ ਮੋਬਾਈਲ ਵੈਟਰਨਰੀ ਸੇਵਾ ਜਿਹੜੀ ਇਹਨਾਂ ਦੀ, ਸਾਰਾ ਕੁਝ ਇੱਥੇ ਲਿਖਿਆ ਹੋਇਆ ਜੀ। ਇਸ ਤੋਂ ਅੱਗੇ ਜਾਵਾਂਗੇ ਆਪਾਂ, ਮਿਲਦੇ ਹਾਂ ਇੱਧਰ। ਗਲਤ ਮਾਪਦੰਡ ਸਾਫ਼ ਦੁੱਧ ਉਤਪਾਦਨ, ਇਹ ਤੁਸੀਂ ਦੇਖ ਸਕਦੇ ਹੋ। ਇਹ ਸਾਰਾ PAU ਵੱਲੋਂ ਜਿਹੜੇ ਸਟਾਲ ਤੁਸੀਂ ਦੇਖ ਸਕਦੇ ਹੋ ਲਗਾਏ ਗਏ ਹੈਗੇ ਆ।
ਪਸ਼ੂਆਂ 'ਚ ਤੂ ਜਾਣ ਦੀ ਬਿਮਾਰੀ, ਇਸ ਤਰ੍ਹਾਂ ਕਰਕੇ ਸਾਡੇ ਇਹ ਸਾਰੇ ਇਹਨਾਂ ਕੋਲ ਇਲਾਜ, ਡਾਇਗਨੋਜ਼ ਉਹ ਇੱਥੇ ਉਹ ਹੁੰਦੇ ਨੇ। ਇਹ ਹੈ ਡਾਇਗਨੋਸਟਿਕ ਦਾ ਸਟਾਲ ਜਿਹੜਾ ਤੁਸੀਂ ਦੇਖ ਸਕਦੇ ਹੋ।
ਇਹ ਲਾਇਆ ਸੀ ਚੱਕੇ ਆ। ਕੀ ਹਾਲ?
ਇਹ ਜਿਹੜੇ ਇਹਨਾਂ ਦੇ ਰੋਗ ਹੁੰਦੇ ਆ, ਉਹਨਾਂ ਦੇ ਵਿੱਚ ਉਹ ਮੁਨਾਫ ਵਗੈਰਾ ਹੋ ਜਾਂਦੇ ਆ, ਉਹ ਇੱਥੇ ਸਾਰੇ ਤਰ੍ਹਾਂ ਦੇ ਸਾਰਾ ਉਹਨਾਂ ਡਾਇਗਨੋਜ਼ ਜਿਹੜਾ ਇਹ ਜਿਹੜਾ ਹੈਗਾ ਸਟਾਲ ਉਹ ਲੱਗਿਆ ਹੋਇਆ। ਇਹ ਅਗਲੇ ਸਟਾਲ ਤੇ ਆਪਾਂ ਆ ਗਏ ਆ। ਮੈਡੀਸਨਲ ਪੌਦਿਆਂ ਦੀ ਵਿਕਰੀ, ਇੱਥੇ ਜਿਹੜਾ ਇਹ ਸਟਾਲ ਲੱਗਿਆ ਹੋਇਆ। ਇਹ ਸਾਰਾ ਇੱਧਰ ਪ੍ਰੋਸੈਸਿੰਗ ਦਾ ਸਟਾਲ ਆ ਜੀ। ਕਿਵੇਂ ਪ੍ਰੋਸੈਸ ਕਰਨਾ, ਮੁਰਗਿਆਂ ਦੀ ਪਰਖ, ਮੁਰਗਿਆਂ ਨੂੰ ਲਟਕਾਉਣਾ, ਬੇਹੋਸ਼ ਕਰਨਾ, ਉਹ ਸਾਰਾ ਇੱਥੇ ਸਾਹਮਣੇ ਤੇ ਫੋਟੋਆਂ ਦੇਖ ਸਕਦੇ ਹੋ ਤੁਸੀਂ, ਲੱਗੇ ਹੋਏ ਹੈਗੇ ਸਾਰੇ ਤਰ੍ਹਾਂ ਦੇ। ਇਹ ਪੋਲਟਰੀ ਮੀਟ ਉਤਪਾਦਨ ਦੇ ਜਿਹੜਾ ਸਟਾਲ ਲੱਗਿਆ ਹੋਇਆ, ਉਹਦੇ ਨਾਲ ਰਿਲੇਟਡ ਹੈਗਾ। ਇਹ ਹੈ ਕਾਲਜ ਆਫ ਫਿਸ਼ਰੀਜ਼ ਤੇ ਨਾਲ ਹੀ ਇਹਨਾਂ ਨੇ ਇੱਕ ਆਈਸਕ੍ਰੀਮ ਦਾ ਜਿਹੜਾ ਸਟਾਲ ਆ, ਉਹ ਇੱਥੋਂ ਇਹਨਾਂ ਵੱਲੋਂ ਜਿਹੜੀ ਆ ਸੇਲ ਕੀਤੀ ਜਾ ਰਹੀ ਹੈਗੀ ਆ। ਇਹ ਜਿਹੜੇ ਮੱਛੀ ਪਕੌੜੇ, ਫਿਸ਼ ਫਿੰਗਰ, ਗੁਣਵੱਤਾ ਭਰਪੂਰ ਉਤਪਾਦ, ਉਹ ਇੱਥੇ ਫਾਰ ਸੇਲ ਤੁਸੀਂ ਲੈ ਸਕਦੇ ਹੋ, ਖਾ ਸਕਦੇ ਹੋ, ਆਨੰਦ ਲੈ ਸਕਦੇ ਹੋ ਮੱਛੀ ਦਾ। ਇਹ ਹੈ ਕਾਲਜ ਆਫ ਫਿਸ਼ਰੀਜ਼, ਤੁਸੀਂ ਦੇਖ ਸਕਦੇ ਹੋ ਸਾਹਮਣੇ ਮੱਛੀਆਂ ਦੀ ਜਿਹੜੀ ਕੁਆਲਿਟੀ ਦਾ, ਕਾਰਪ ਮੱਛੀਆਂ, ਕਵਈ ਮੱਛੀ, ਪੰਗਾਸ, ਕੈਟਫਿਸ਼, ਇਸ ਤਰ੍ਹਾਂ ਅਲੱਗ-ਅਲੱਗ ਇਹਨਾਂ ਦੇ ਕੋਲ ਜਾਨਵਰ ਜਿਹੜੇ ਆ, ਮੱਛੀਆਂ ਰੱਖੀਆਂ ਹੋਈਆਂ ਨੇ, ਫਿਸ਼ਰੀਜ਼ ਦੇ ਨਾਲ ਰਿਲੇਟਡ ਹੈਗੇ। ਇਹ ਹੈ ਬੱਤਖ ਘਰ, ਬੱਤਖਾਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਅਜੋਲਾ ਕਾਸਟ ਯੂਨਿਟ ਪਰਲੇ ਪਾਸੇ ਹੈ। Dairy and Food Science Technology College ਦਾ ਜਿਹੜਾ ਸਟਾਲ ਲੱਗਿਆ ਹੋਇਆ, ਇਹ PAU university ਇਹਨਾਂ ਦੇ ਵੱਲੋਂ ਹੀ ਲੱਗਿਆ ਹੋਇਆ ਜੀ, ਪਸ਼ੂ ਪਾਲਣ ਵੱਲੋਂ। ਡੈਰੀ ਅਤੇ ਫੂਡ ਸਾਇੰਸ ਟੈਕਨੋਲੋਜੀ ਕਾਲਜ। ਤੁਸੀਂ ਇਹਨਾਂ ਦੇ ਜਿਹੜੇ ਲੈਬ ਉਹ ਦੇਖ ਸਕਦੇ ਹੋ। ਅੱਗੇ ਚੱਲਾਂਗੇ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਟਾਲ ਇੱਥੇ ਜਿਹੜੇ ਪ੍ਰੋਵਾਈਡ ਕੀਤੇ ਹੋਏ ਨੇ। ਇਹ ਵੀ ਇਹਨਾਂ ਕੋਲ ਜਿਹੜੀਆਂ ਫੀਡ ਵਗੈਰਾ ਹੈਗੀਆਂ, ਪਸ਼ੂਆਂ ਦਾ ਆਹਾਰ ਵਿਭਾਗ, ਪ੍ਰੋਡਕਸ਼ਨ ਕਿਸ ਤਰ੍ਹਾਂ ਹੁੰਦੀ ਆ। ਇਹ ਜਿਹੜੇ 10 ਦੁਧਾਰੂ ਪਸ਼ੂਆਂ ਲਈ ਤਾਪ ਰੋਧਕ ਸ਼ੈੱਡ, ਉਹਦਾ ਇਹ ਛੋਟਾ ਜਿਹਾ ਇਹਨਾਂ ਨੇ ਬਣਾਇਆ ਹੋਇਆ ਸ਼ੋਪੀਸ, ਤੁਸੀਂ ਦੇਖ ਸਕਦੇ ਹੋ।
ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸ਼ੈੱਡ ਬਣਾ ਕੇ ਤੁਹਾਨੂੰ ਨਮੂਨੇ ਦਿੱਤੇ ਹੋਏ ਆ ਇਹਨਾਂ ਨੇ। ਹੋਰ ਅੱਗੇ ਚੱਲਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ ਨਵੇਂ ਜਨਮੇ ਬਛੜੂ ਦੀ ਸਾਂਭ ਸੰਭਾਲ ਦਾ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ। ਸੰਗਠਿਤ ਖੇਤੀ ਤੇ ਜਿਹੜੇ ਸੂਰ ਫਾਰਮਿੰਗ ਲਾਹੇਵੰਦ ਕਿੱਤਾ। ਜੀ ਆਇਆਂ ਨੂੰ। ਸੂਰ ਫਾਰਮਿੰਗ, ਜਿਹੜੇ ਪਿਗ, ਉਹਨਾਂ ਦੇ ਕਿੱਤੇ ਬਾਰੇ ਇੱਥੇ ਜਿਹੜਾ ਰਿਲੇਟਡ ਸੂਰਾਂ ਦੇ ਬਾਰੇ ਉਹ ਸਮਝਾਇਆ ਜਾਂਦਾ ਹੈ ਇਸ ਸਟਾਲ ਦੇ ਉੱਪਰ। ਤੁਸੀਂ ਇੱਥੇ ਵੀ ਇਹਨਾਂ ਦੇ ਕੰਟੈਕਟ ਨੰਬਰ ਜਿਹੜੇ ਆ ਲਿਖੇ ਹੋਏ ਆ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹ ਹੈ Progressive Goat Farmer Welfare Association Punjab, Innovative Fish Farmer Association। ਇਹਨਾਂ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆ, ਮੱਛੀਆਂ ਦੇਖ ਸਕਦੇ ਹੋ ਤੁਸੀਂ। ਸਰਵੇਖਣ ਪੰਜਾਬ ਮੱਛੀ ਖਪਤ, ਇਹ ਛੋਟੀਆਂ ਮੱਛੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਫਿਸ਼ ਫਾਰ ਸੇਲ, ਇਹਨਾਂ ਨੇ ਜਿਹੜੇ ਸੇਲ ਵਾਸਤੇ ਇਹ ਲਗਾਏ ਹੋਏ ਨੇ। ਇਹ ਜਿਹੜੀ ਆ ਸੂਰਾਂ ਦੀ ਜਿਹੜੀ ਫੀਡ ਆ ਇਹਨਾਂ ਕੋਲੇ ਉਹ ਦੱਸੀ ਹੋਈ ਆ, ਕਿਸ ਤਰ੍ਹਾਂ ਇਹ ਦੇਣੀ ਹੈ ਤੇ ਕਿਸ ਤਰ੍ਹਾਂ ਇਹ ਸੂਰ ਦੇ ਬਾਹਰ ਬਣਾਏ ਹੋਏ ਆ। ਤੁਸੀਂ ਦੇਖ ਸਕਦੇ ਹੋ ਸੂਰਾਂ ਦੀ ਸਾਂਭ ਸੰਭਾਲ ਤੇ ਉਹਨਾਂ ਨੂੰ ਫੀਡ ਕਿਵੇਂ ਦੇਣੀ ਆ। ਸਾਹਮਣੇ ਪਿਗਰੀ ਫਾਰਮ ਦਾ ਐਸੋਸੀਏਸ਼ਨ ਰਜਿਸਟਰਡ ਪੰਜਾਬ ਦਾ ਸਾਹਮਣੇ ਤੁਸੀਂ ਫੋਟੋ ਵੀ ਦੇਖ ਸਕਦੇ ਹੋ। ਇਹ ਬੱਕਰੀ ਦੇ ਦੁੱਧ ਦੀ ਮਠਿਆਈਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਬਣੀਆਂ ਹੋਈਆਂ ਨੇ, ਪਿਓਰ ਬੱਕਰੀ। ਇਹ ਪਿਓਰ ਬੱਕਰੀ ਦੇ ਦੁੱਧ ਆ। ਇਹ ਫਿਰ ਉਹਦਾ ਖੋਆ ਵਗੈਰਾ ਕੱਢਦੇ ਹੋ?
ਹਾਂਜੀ, ਹਾਂਜੀ।
ਉਹ ਜਿਸ ਤਰ੍ਹਾਂ ਆਪਾਂ ਦੂਜਾ ਮੱਝਾਂ ਦੇ ਦੁੱਧ। ਅੱਛਾ, ਅੱਛਾ, ਠੀਕ ਆ, thank you. ਇਹ ਬੱਕਰੀਆਂ ਦੀ ਖੁਰਾਕ ਬਾਰੇ ਮੀਂਗਣਾ ਤੇ ਗੋਹੇ ਦਾ ਗਮਲਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਕਿਸ ਤਰ੍ਹਾਂ ਇਹ ਗਊਆਂ ਅਲੱਗ-ਅਲੱਗ, ਨੀਲੀ ਰਾਵੀ, ਇਹ ਹੈ HF, ਅਲੱਗ-ਅਲੱਗ ਨਸਲਾਂ ਜਿਹੜੀਆਂ ਇਹ ਬਾਈ ਜੀ ਹੁਣ ਘੁਮਾ ਕੇ ਦਿਖਾ ਰਹੇ ਆ। ਇਹ ਜਰਸੀ ਹੈਗੀ ਆ, ਬੜੀ ਛੋਟੀ ਜਿਹੀ ਗਊ ਹੁੰਦੀ ਹੈ, HF ਤਾਂ ਵੱਡੀ ਹੁੰਦੀ ਆ। ਇਹ ਸਾਹੀਵਾਲ ਆ ਗਈ ਜੀ, ਇਹ ਸਾਹੀਵਾਲ ਆ ਗਈ। ਗਊਆਂ ਦੀ ਕਿਸਮਾਂ ਨੇ ਜੀ, ਇਹ ਪੰਜ ਤਰ੍ਹਾਂ ਦੀਆਂ ਕਿਸਮਾਂ ਇਹਨਾਂ ਕੋਲੇ ਅਵੇਲੇਬਲ ਹੈਗੀਆਂ, ਤੁਸੀਂ ਦੇਖ ਸਕਦੇ ਹੋ।
ਮੁਰ੍ਹਾ ਨਸਲ।
ਹਾਂ, ਮੂੰਗ ਨਸਲ।
ਮੁਰ੍ਹਾ ਨਸਲ।
ਹਾਂਜੀ।
ਮੁਰ੍ਹਾ।
ਮੁਰ੍ਹਾ, ਅੱਛਾ, ਮੁਰ੍ਹਾ ਹੈ। ਨੀਲੀ ਰਾਵੀ, ਆਹ ਨੀਲੀ ਰਾਵੀ ਨਸਲ ਆ ਜੀ। ਇਸ ਤਰ੍ਹਾਂ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ, HF ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਚਿਤਰੀ ਵਿਤਰੀ ਚਿੱਟੀ ਜਿਹੀ ਹੁੰਦੀ ਹੈ। ਚਲੋ, thank you ਜੀ ਬਾਈ ਜੀ।
ਟਰਕੀ।
ਇਹ ਟਰਕੀ ਨੇ ਜੀ।
ਆਹ ਟਰਕੀ।
ਤੇ ਨਾਲ ਖਰਗੋਸ਼। ਇਹ ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਕੋਲ ਮੁਰਗੇ ਵੀ ਹੈਗੇ ਆ। ਮੁਰਗੀਆਂ ਜਿਹੜੀਆਂ, ਮੁਰਗੇ ਉੱਤੇ ਦੇਖ ਸਕਦੇ ਹੋ, ਅਲੱਗ-ਅਲੱਗ ਨਸਲ ਦੇ ਆ।
ਵੀ ਮੁਰਗੀਆਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਕੋਲ ਨਸਲਾਂ ਨੇ। ਇਹ ਬੱਕਰੇ ਹੈਗੇ ਆ, ਨਸਲਾਂ ਦੇ ਬੱਕਰੇ ਬੜੇ ਸੋਹਣੇ ਆ।
ਨਹੀਂ, ਅੱਗੇ ਆਪਾਂ ਕਰਾ ਕੇ
ਇਹ ਅੱਡ ਅੱਡ ਨਸਲਾਂ ਦੇ ਸਾਂਢ ਖੜੇ ਆ ਇੱਧਰ ਤੇ ਗਊਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਹੈ ਜੀ, ਨਸਲਾਂ ਦੀਆਂ। ਇਹ ਤੁਸੀਂ ਦੇਖ ਸਕਦੇ ਹੋ, ਆਓ ਦੇਖੋ, ਦੂਰ ਤੱਕ ਦੇਖ ਸਕਦੇ ਹੋ ਜੀ ਤੁਸੀਂ। ਇਹ ਸਾਰਾ ਇਹ ਪਸ਼ੂਆਂ ਨਾਲ ਰਿਲੇਟਡ, ਉਹਨਾਂ ਦੇ ਬਿਮਾਰੀਆਂ ਨਾਲ ਰਿਲੇਟਡ। ਆ ਮੁਰਗੀਆਂ ਦੇ ਖੁੱਡੇ ਵਗੈਰਾ ਦਿਖਾਏ ਆ, ਕਿਸ ਤਰ੍ਹਾਂ ਖੁੱਡੇ ਬਣਾਉਣੇ ਆ ਹਵਾਦਾਰ, ਠੀਕ ਹੈ ਜੀ। ਇਹ ਸਾਰਾ ਇਹ ਪਸ਼ੂ ਪਾਲਣ ਵਿਭਾਗ ਵੱਲੋਂ ਹੈਗਾ। ਇਹ ਝੋਟੀਆਂ ਨੇ ਜੀ ਇੱਧਰ। ਨੀਲੀ ਰਾਵੀ ਮੱਝ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਗਊਆਂ ਨੇ, HF, Sahiwal ਤੇ ਮੁਰ੍ਹਾ। ਇਹ ਤੁਸੀਂ ਦੇਖ ਸਕਦੇ ਹੋ। ਕਾਫੀ ਇਹਦੇ ਅਲੱਗ-ਅਲੱਗ ਜਿਹੜੇ ਮੇਲੇ ਦੇ ਵਿੰਗ ਆ, ਜਿਵੇਂ ਇਹ ਤੁਹਾਨੂੰ ਜਿਹੜਾ ਇਹ ਸਾਰਾ ਮੇਲਾ ਹੈਗਾ, ਇਹ ਕਈ ਪਾਰਟਾਂ 'ਚ ਦਿਖਾਊਂਗਾ। ਕਾਫੀ ਵੱਡਾ ਮੇਲਾ, ਕਿਉਂਕਿ ਇਹ ਕਈ ਘੰਟਿਆਂ ਦੀ ਜਿਹੜੀ ਵੀਡੀਓ ਇਹ ਬਣ ਜਾਣੀ ਆ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਹੋਰ ਦਿਖਾਉਂਦੇ ਹਾਂ। ਇਹ ਹੈ ਇੱਧਰ ਜਿਹੜੀਆਂ ਤੁਹਾਨੂੰ ਮੈਂ ਦਿਖਾਈਆਂ ਸੀ ਗਾਵਾਂ, ਇਹ ਦੋਗਲੀ ਗਾਂ ਨਸਲ ਆ ਜੀ, ਨੀਲੀ ਰਾਵੀ ਮੱਝ, ਮੁਰ੍ਹਾ ਨਸਲ। ਇਹ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੀਆਂ ਇਹਨਾਂ ਕੋਲ ਜਿਹੜੇ ਬੋਰਡ ਇਹ ਲੱਗੇ ਹੋਏ ਆ, ਤੁਸੀਂ ਪੜ੍ਹ ਸਕਦੇ ਹੋ ਪੌਜ਼ ਕਰਕੇ। ਤੋਂ ਤੁਸੀਂ ਜਿਹੜੀ ਮੱਛੀ ਵਗੈਰਾ ਪੇੜ ਹੈਗਾ ਇਹ ਕਾਊਂਟਰ, ਤੁਸੀਂ ਤੁਹਾਨੂੰ ਜਿਹੜੀ ਆ ਖਾ ਸਕਦੇ ਹੋ। ਤੇ ਆਪਾਂ ਪੁੱਛਦੇ ਹਾਂ ਇਹਨਾਂ ਨੂੰ। ਇਹ ਸੀ ਡੰਗਰਾਂ ਦੇ ਨਾਲ ਰਿਲੇਟਡ ਦਵਾਈਆਂ ਬਾਰੇ, ਉਹਨਾਂ ਦੇ ਆਰਥੋਪੈਡਿਕ ਬਾਰੇ ਤੇ ਉਹਨਾਂ ਦੇ ਸ਼ੈੱਡ ਕਿਵੇਂ ਬਣਾਉਣੇ ਆ, ਉਹ ਵਿਭਾਗ ਦੇ ਵਿੱਚ ਮੈਂ ਆਇਆ ਸੀਗਾ। ਤੁਸੀਂ ਉਹ ਦੇਖਿਆ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਉਹਨਾਂ ਦੇ ਟ੍ਰੀਟਮੈਂਟ ਬਾਰੇ, ਠੀਕ ਹੈ ਜੀ, ਉਹਨਾਂ ਦੀ ਲੈਬ ਬਾਰੇ, ਉਹਨਾਂ ਦੇ ਟੈਸਟ ਜਿਹੜੇ ਹੁੰਦੇ ਆ ਉਹਦੇ ਬਾਰੇ। ਤੇ ਉਸ ਤੋਂ ਬਾਅਦ ਮੈਂ ਆਪ ਜੀ ਤੋਂ ਇਜਾਜ਼ਤ ਲਵਾਂਗਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। Please like, share and comments ਔਰ ਸ਼ੇਅਰ। Thank you ਜੀ।